Muktsar Sahib ਜ਼ਿਲ੍ਹੇ ਦੇ ਮਲੋਟ ਨੇੜਲੇ ਪਿੰਡ ਕਿੰਗਰਾ ਦੇ ਰਜਬਾਹੇ ਦੇ ਵਿੱਚ ਮਗਰਮੱਛ ਦੇਖੇ ਜਾਣ ਦੇ ਨਾਲ ਸਨਸਨੀ ਦਾ ਮਾਹੌਲ ਬਣ ਗਿਆ। ਇਸ ਮਗਰਮੱਛ ਨੂੰ ਕਾਬੂ ਕਰਨ ਵਾਸਤੇ ਤਿੰਨ ਸੌ ਕਿਲੋਮੀਟਰ ਦੂਰ ਹਰਿਆਣਾ ਦੇ ਕੁਰੂਕਸ਼ੇਤਰ ਤੋਂ ਇਸ ਕੰਮ ਦਾ ਮਾਹਿਰ ਪ੍ਰਗਟ ਸਿੰਘ ਆਪਣੇ ਜੇਬ ਖਰਚ ਦੇ ਵਿੱਚੋਂ ਪੈਸੇ ਲਗਾ ਕੇ ਇੱਕ ਕਾਰ ਦੇ ਰਾਹੀਂ ਪਿੰਡ ਕਿੰਗਰਾ ਪਹੁੰਚਿਆ, ਜਿੱਥੇ ਕਿ ਪ੍ਰਗਟ ਸਿੰਘ ਅਤੇ ਇਲਾਕਾ ਵਾਸੀਆਂ ਨੇ ਕਾਫੀ ਲੰਮਾ ਸਮਾਂ ਜਦੋਜਹਿਦ ਕੀਤੀ। ਉਸ ਤੋਂ ਬਾਅਦ ਇੱਕ ਕੁਇੰਟਲ ਵਜ਼ਨ ਤੋਂ ਭਾਰੇ ਮਗਰਮੱਛ ਨੂੰ ਕਾਬੂ ਕੀਤਾ ਗਿਆ ਹੈ।
ਆਖਰੀ ਉਮੀਦ ਫਾਊਂਡੇਸ਼ਨ, ਗੋਤਾਖੋਰ ਪ੍ਰਗਟ ਸਿੰਘ, ਆਨਲਾਈਨ ਫ੍ਰੀ ਸੇਵਾ, ਹਰਿਆਣਾ ਕੁਰੂਕਸ਼ੇਤਰ। ਔਰ ਦਸ ਦਿਨਾਂ ਤੋਂ ਮੇਰੇ ਕੋਲ ਅਹ, ਇਸ ਪਿੰਡ ਤੋਂ ਵੀਡੀਓ ਕਾਲ ਕੀਤੀ ਜਾ ਰਹੀਆਂ ਸਨ ਕਿ ਇੱਕ ਬਹੁਤ ਵੱਡਾ ਘੜਿਆਲ ਹੈ ਸੱਤ ਫੁੱਟ ਦੇ ਆਸ-ਪਾਸ ਦਾ, ਭਾਜੀ ਤੁਸੀਂ ਆਓ, ਰੈਸਕਿਊ ਕਰੋ। ਇਹਨਾਂ ਨੇ ਮਹਿਕਮੇ ਨਾਲ ਗੱਲ ਕੀਤੀ, ਲੇਕਿਨ ਮਹਿਕਮੇ ਨੇ ਇਹਨਾਂ ਦੀ ਮਦਦ ਨਹੀਂ ਕੀਤੀ। ਸੋ ਅੱਜ ਆਪਣੀ ਟੀਮ ਦੇ ਛੇ ਮੈਂਬਰ ਲੈ ਕੇ ਇੱਥੇ ਮੈਂ ਪਹੁੰਚਿਆ ਸਰ। ਦੋ ਘੰਟਿਆਂ 'ਚ ਅਸੀਂ ਇਸ ਖੁੰਖਾਰ ਕ੍ਰੋਕੋਡਾਈਲ ਨੂੰ, ਅਹ, ਘੜਿਆਲ ਨੂੰ ਰੈਸਕਿਊ ਕਰ ਲਿਆ। ਮਹਿਕਮੇ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ, ਜਿਵੇਂ ਮਹਿਕਮਾ ਇੱਥੇ ਪਹੁੰਚੇਗਾ ਉਹਨਾਂ ਦੇ ਹਵਾਲੇ ਅਸੀਂ ਕਰ ਦਿਆਂਗੇ। ਇਹਦਾ ਸੱਤ ਫੁੱਟ ਦੇ ਆਸ-ਪਾਸ ਲੰਬਾਈ ਹੈ ਔਰ ਕੁਇੰਟਲ ਦੇ ਆਸ-ਪਾਸ ਇਹਦਾ weight ਹੈ। ਦੋ ਘੰਟੇ ਦੇ ਰੈਸਕਿਊ ਦੌਰਾਨ ਇਹਨੂੰ ਫੜ ਲਿਆ। ਭਾਜੀ, ਮੈਂ ਚੌਵੀ ਸਾਲਾਂ ਤੋਂ ਇਹ ਇਨਸਾਨੀਅਤ ਦੀ ਫ੍ਰੀ ਆਫ ਕੋਸਟ ਸੇਵਾ ਨਿਭਾ ਰਿਹਾ। ਅੱਜ ਵੀ ਆਪਣੇ ਪੱਲੋਂ ਦਸ ਵੀਹ ਹਜ਼ਾਰ ਰੁਪਇਆ ਲਾ ਕੇ ਸਿਰਫ ਇਸ ਕਰਕੇ ਆਇਆ ਕਿ ਦੋ ਮਹੀਨੇ ਤੋਂ ਇਸ ਏਰੀਏ ਦੇ ਜ਼ਿਮੀਂਦਾਰ ਵੀਰ, ਕਿਸਾਨ ਵੀਰ ਡਰ ਦੇ ਮਾਹੌਲ 'ਚ ਸਨ, ਖੌਫ ਸੀ, ਬੱਚੇ ਨਹਾਉਂਦੇ ਹਨ, ਨਿੱਕੇ ਨਿੱਕੇ ਬੱਚੇ ਆਪਣੇ ਜੋ ਆ ਡੈਡੀ, ਚਾਚੇ, ਤਾਏ ਉਹਨਾਂ ਦੇ ਮਗਰ ਚਾਹ ਪਾਣੀ ਵੀ ਲੈ ਕੇ ਸਰ ਰਜਬਾਹੇ ਤੋਂ ਨਿਕਲਦੇ ਸਨ। ਸਾਰਿਆਂ ਦੇ ਅੰਦਰ ਇੱਕ ਖੌਫ ਬਣਿਆ ਹੋਇਆ ਸੀ। ਉਸ ਖੌਫ ਨੂੰ ਵੇਖਦੇ ਹੋਏ ਮੈਂ ਆਪਣੀ ਸਿਰ ਧੜ ਦੀ ਬਾਜੀ ਲਾ ਕੇ, ਆਪਣੀ ਟੀਮ ਲੈ ਕੇ, ਆਪਣਾ ਪੱਲਾ ਖਰਚਾ ਕਰਕੇ ਇਹਨਾਂ ਲੋਕਾਂ ਦੀ ਮਦਦ ਕਰਨ ਆਇਆ ਔਰ ਉਹਦੇ ਵਿੱਚ ਮੈਂ ਕਾਮਯਾਬ ਵੀ ਹੋਇਆ ਔਰ ਇਹਨੂੰ ਫੜ ਵੀ ਲਿਆ। ਬਿਲਕੁਲ ਫ੍ਰੀ ਆਫ ਕੋਸਟ ਸੇਵਾ ਬਾਜੀ। ਬਸ ਇਹੀ ਅਪੀਲ ਹੈ, ਸਤਾਨਵੇਂ ਦੋ ਸੌ ਤਿਰਾਨਵੇਂ ਚੌਂਤੀ ਨੌ ਸੌ ਇਕਾਨਵੇਂ, ਸਤਾਨਵੇਂ ਦੋ ਸੌ ਤਿਰਾਨਵੇਂ ਚੁਹੱਤਰ ਨੌ ਸੌ ਇਕਾਨਵੇਂ ਮੇਰਾ ਨੰਬਰ ਹੈ। ਤੁਸੀਂ ਜੁੜ ਕੇ ਸਹਿਯੋਗ ਸੇਵਾ ਕਰ ਸਕਦੇ ਹੋ।
ਜੀ, ਮੇਰਾ ਨਾਮ ਕਮਰਪਾਲ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਤੇ ਮੇਰਾ ਪਿੰਡ ਜੀ ਧੌਲਾ ਕਿੰਗਰਾ ਜੀ। ਤੇ ਇੱਥੇ ਪਿਛਲੇ ਕਾਫੀ ਦਿਨਾਂ ਤੋਂ ਨਾ ਜੀ ਜਿਹੜਾ ਲਾਲ ਬਾਈ ਰਜਬਾਹਾ ਹੈ, ਇਸ ਦੇ ਅਸੀਂ ਹਿੱਸੇਦਾਰ ਹਾਂ, ਠੀਕ ਹੈ ਜੀ। ਇਸ ਰਜਬਾਹੇ ਦੇ ਵਿੱਚ ਪਿਛਲੇ ਦਿਨਾਂ ਤੋਂ ਸੱਤ ਅੱਠ ਫੁੱਟ ਦਾ ਇੱਕ ਘੜਿਆਲ ਦੇਖਿਆ ਗਿਆ, ਜਿਸ ਨੂੰ ਵੱਖ-ਵੱਖ ਲੋਕਾਂ ਵੱਲੋਂ ਥੋੜ੍ਹੇ-ਥੋੜ੍ਹੇ ਟਾਈਮ ਬਾਅਦ ਦੇਖਿਆ ਜਾ ਰਿਹਾ ਹੈ। ਤੇ ਇਸ ਨੂੰ ਫੜਨ ਜਾਂ ਰੈਸਕਿਊ ਕਰਨ ਲਈ ਅਸੀਂ ਪ੍ਰਗਟ ਸਿੰਘ ਸੰਧੂ ਵਰਗਿਆਂ ਨਾਲ ਥੋੜ੍ਹਾ ਸੰਪਰਕ ਬਣਾਇਆ ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇਹਨਾਂ ਨੂੰ ਰੈਸਕਿਊ ਕਰਕੇ ਇੱਥੋਂ ਲਿਜਾਇਆ ਜਾਵੇ ਤਾਂ ਕਿ ਇੱਥੇ ਕਿਸੇ ਤਰੀਕੇ ਦਾ ਕੋਈ ਮਾਲੀ ਜਾਂ ਜਾਨੀ ਨੁਕਸਾਨ ਨਾ ਹੋ ਸਕੇ।
ਆਸੇ ਪਾਸੇ ਖੇਤ ਖੂਤ ਆ, ਫਿਰ ਉਹ ਵੀ ਡਰ ਲੱਗਦਾ ਹੋਊ ਜਦੋਂ।
ਹਾਂਜੀ ਹਾਂਜੀ, ਕਿਉਂਕਿ ਹੁਣ ਆਪਾਂ ਮੋਗਾ ਛੱਡਣਾ ਹੈ, ਬੰਦ ਕਰਨਾ ਹੈ, ਇਹਦੇ ਲਈ ਆਪਾਂ ਨੂੰ ਪਾਣੀ ਚ ਉਤਰਨਾ ਪੈਂਦਾ ਜੀ, ਤਾਂ ਹੋ ਸਕਦਾ ਨੁਕਸਾਨ।
ਅੱਛਾ, ਪ੍ਰਗਟ ਸਿੰਘ ਨਾਲ ਸੰਪਰਕ ਕਿਵੇਂ ਹੋਇਆ ਤੁਹਾਡਾ, ਜੇ ਗੱਲ ਕੀਤੀ ਹੈ?
ਅਸੀਂ ਇਹਨਾਂ ਦੇ ਇੰਸਟਾਗ੍ਰਾਮ ਤੇ ਵੀਡੀਓਜ਼ ਦੇਖਦੇ ਰਹਿੰਦੇ ਹਾਂ, ਹਨਾ, ਵੀ ਇਹ ਜਿਹੜੇ ਮਤਲਬ ਨਹਿਰਾਂ ਦੇ ਵਿੱਚ ਕੋਈ ਹਾਦਸਾ ਹੋ ਜਾਂਦਾ, ਲਾਸ਼ਾਂ ਵਗੈਰਾ ਕੱਢਦੇ ਰਹਿੰਦੇ ਜਾਂ ਘੜਿਆਲ ਜਾਂ ਹੋਰ ਮਗਰਮੱਛ ਫੜਦੇ ਰਹਿੰਦੇ ਆ, ਤਾਂ ਅਸੀਂ ਉੱਥੋਂ ਇਹਨਾਂ ਦੀ ਵੀਡੀਓ ਦੇਖੀ ਤੇ ਅਸੀਂ ਇਹਨਾਂ ਨਾਲ ਸੰਪਰਕ ਬਣਾਇਆ। ਡਰ ਤਾਂ ਹੈ, ਚਲੋ ਵੱਖਰੀ ਗੱਲ ਆ ਜੀ ਇੱਕ ਡਰ ਦਾ ਤਾਂ ਨਾ, ਪਰ ਇੰਨਾ ਜੀ ਚਲੋ ਇੱਕ ਇਹ ਬਹੁਤ ਘੱਟ ਗਿਣਤੀ 'ਚ ਪਾਏ ਜਾਂਦੇ ਘੜਿਆਲ ਆ ਜੀ। ਹੋ ਸਕਦਾ ਆਪਾਂ ਇਨਸਾਨ ਤੋਂ ਉੱਪਰ ਕੋਈ ਨਹੀਂ, ਹੋ ਸਕਦਾ ਚਾਰ ਦਿਨ ਇਕੱਠੇ ਹੋ ਕੇ ਲੋਕ ਇਹਨੂੰ ਮਾਰ ਵੀ ਸਕਦੇ ਸੀ, ਤੇ ਆਪਾਂ ਕਿਸੇ ਨੂੰ ਮਾਰਨ ਦਾ ਸਿਧਾਂਤ ਹੈ ਨਹੀਂਗਾ ਜੀ ਆਪਣਾ, ਵੀ ਜੀਓ ਤੇ ਜਿਉਣ ਦਿਓ।
ਕਿੰਨ ਕਿੰਨੇ?